ਦੋਸਤੋ ਮੈਂ ਬਸ ਤੁਹਾਨੂੰ ਦਿਖਾਉਣਾ ਸੀਗਾ ਪਹਿਲਾਂ ਤਾਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਈਕਲ ਦੀ ਕਾਕਾ ਸਾਹਿਬ ਵਾਈਕਲ ਦੇ ਭਾਤੇ ਮੈਂ ਚਾਹਸ ਫੇਦੇ ਤੁਸੀਂ ਵੇਖੋਗੇ ਕੋਪ ਹਨੇਰਾ ਟੁੱਟੀਆਂ ਛੜਕਾਂ ਜੰਗਲ ਦੇ ਇਹਦੀਚੋਂ ਪਿੱਛੋਂ ਨਿਕਲ ਕੇ ਆਏ ਆ ਤੁਸੀਂ ਬੰਦ ਟੁੱਟੇ ਪਏ ਆ ਪਾਣੀ ਦਬਾ ਦਾ ਦਰਿਆ ਦੇ ਵਿੱਚੋਂ ਚੜਨਾ ਸ਼ੁਰੂ ਹੋ ਗਿਆ ਮੈਂ ਇਸ ਵੇਲੇ ਆਪਣੇ ਲੋਕਾਂ ਦੇ ਨਾਲ ਲੋਕਾਂ ਨੇ ਮੈਨੂੰ ਕਾਲ ਕੀਤੀ ਸੀ ਕਿ ਇੱਕ ਥਾਂ ਦੇ ਉੱਤੇ ਜੀ ਦਰਿਆ ਨੇ ਫੇਰ ਟਾਲ ਆਤੀ ਹੈ ਤੇ ਮੈਂ ਉਹ ਸਿੰਘੋ ਕੇ ਦੇਖ ਕੇ ਆਇਆ ਔਰ ਮੇਰਾ ਮਨ ਬੜਾ ਦੁਖੀ ਹੋਇਆ ਕਿ ਦੁਬਾਰਾ ਪਰਮਾਤਮਾ ਨਾ ਇਦਾਂ ਕਰੇ ਬਹੁਤ ਮੁਸ਼ਕਲ ਨਾਲ ਮਹੀਨੇ ਬਾਅਦ ਜ਼ਿੰਦਗੀ ਜਿਹੜੀ ਥੋੜੀ ਪੈਦਾ ਤੇ ਖੜੇ ਹੋਣਾ ਸ਼ੁਰੂ ਹੋਏ ਸੀ ਲੋਕ ਫਸਲਾਂ ਤੇ ਪਹਿਲਾਂ ਹੀ ਬਰਬਾਦ ਹੋ ਗਈਆਂ ਲੋਕਾਂ ਨੇ ਘਰ-ਬਾਰ ਦੇ ਸਮਾਨ ਤੋ ਪਲਵਾ ਕੇ ਦੁਬਾਰਾ ਪੇਟੀਆਂ ਚ ਪਾਏ ਸੀਗੇ ਪਾੜਾ ਜਿਹੇ ਪਾਣੀ ਦਾ ਪੱਧਰ ਦੇਖ ਕੇ ਫਿਰ ਇੱਕ ਤੋਂ ਇੱਕ ਇੱਕ ਟਾਈਮ ਤੇ ਫਿਰ ਡਾੜਾਉਣ ਲੱਗ ਗਿਆ ਅਜੇ ਤੱਕ ਕੱਲ ਕਹਿੰਦੇ ਆ ਕਿ 3 ਤਰੀਕ ਤੋਂ ਜੱਡਾ 7 ਤਰੀਕ ਤੱਕ ਸਾਡੇ ਲਈ ਅਲਰਟ ਹੈ ਖਤਰਾ ਜੰਮੂ ਚ ਵੀ ਪਊਗਾ ਹਿਮਾਚਲ ਚ ਵੀ ਪਊਗਾ ਉਹ ਜਦੋਂ ਜ਼ਿਆਦਾ ਪਾਣੀ ਆਊਗਾ ਦਾ ਵੀ ਜ਼ਿਆਦਾ ਪਾਣੀ ਆਊਗਾ ਤੇ ਸਾਡਾ ਅਸੀਂ ਜੇ ਸਾਨੂੰ ਫਿਰ ਪਾਣੀ ਦੀ ਮਹੱਤਤ ਪੈ ਗਈ ਇਹਨਾਂ ਲੋਕਾਂ ਦੀ ਜ਼ਿੰਦਗੀ ਮੈਂ ਸੋਚਦਾ ਆ ਰਿਹਾ ਸੀਗਾ ਕਿ ਇਹ ਕਿੱਥਾਂ ਦੀ ਜ਼ਿੰਦਗੀ ਆ ਕਿੱਦਾਂ ਲੋਕ ਵਿਚਾਰੇ ਜ਼ਿੰਦਗੀ ਕੱਟ ਰਹੇ ਆ ਮੇਰੇ ਨਾਲ ਹੁਣੇ ਚਾਰ ਪੰਜ ਟਰੈਕਟਰਾਂ ਦੇ ਵਿਚਾਰੇ ਚੜ ਕੇ ਗਏ ਮੈਨੂੰ ਉਹ ਜਗ੍ਹਾ ਦਿਖਾ ਕੇ ਲੈ ਆਏ ਜਿੱਥੋਂ ਦਰਿਆ ਦੁਬਾਰਾ ਜਿਹੜਾ ਕੋਟਾ ਲਾਦਿਆ ਉਹ ਬੜੀ ਖਤਰਨਾਕ ਟਾ ਆ ਆ ਉਹ ਉੱਥੇ ਸਾਡੀ ਕੰਡਿਆਂ ਵਾਲੀ ਤਾ ਹੈ ਸਾਡਾ ਬਾਰਡਰ ਦਾ ਏਰੀਆ ਹੈ ਸਾਡੀ ਸਕਿਉਰਟੀ ਦਾ ਦੇਸ਼ ਦੀ ਸੁਰੱਖਿਆ ਦਾ ਸਵਾਲ ਹੈ ਨਾ ਉੱਥੇ ਦਿੱਤੇ ਮਿੱਟੀ ਪਾ ਸਕਦੇ ਆ ਨਾ ਉੱਥੇ ਕੋਈ ਬੋਦੀ ਲਾਈ ਜਾ ਸਕਦੀ ਆ ਤੇ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾ ਕੇ ਤੁਰਿਆ ਕਿ ਮੈਂ ਕੱਲ ਬੀਐਸਐਫ ਵਾਲਿਆਂ ਨਾਲ ਇਸ ਮਾਮਲੇ ਦੇ ਉੱਤੇ ਮੀਟਿੰਗ ਕਰੂੰਗਾ ਇਹ ਤਾਰ ਕਿਸੇ ਤਰ੍ਹਾਂ ਪਾਸੇ ਢਾਕੇ ਤੇ ਉੱਥੇ ਦੁਬਾਰਾ ਜਿਹੜਾ ਪੱਥਰ ਤੇ ਮਿੱਟੀ ਦੇ ਟੋੜੇ ਜਿਹੜੇ ਆ ਉਹ ਲਾ ਕੇ ਉਸ ਤਾਰ ਨੂੰ ਜਿਹੜਾ ਸੀ ਰੁਕਾਂਗੇ ਪਤਾ ਜ਼ਿੰਦਗੀ ਦੇਖੋ ਧੂਏ ਵਿੱਚ ਬੈਠੇ ਸਰਦਾਜੀ ਬਚਾਰੇ ਇਨਾ ਦੇ ਕਰਦੇ ਵਿੱਚ ਵੀ ਬਹੁਤ ਪਾਣੀ ਆਇਆ ਸੀਗਾ ਬਹੁਤ ਦੂ ਦੂ ਤੱਕ ਨੇਰਾ ਨੇਰਾ ਚਾਰ-ਛਵੇਰੇ ਸਾਰ ਬਹੁਤ ਖਤਰਨਾਕ ਰਸਤਾ ਜਿੱਥੋਂ ਅਸੀਂ ਪਿੱਛੋਂ ਆਏ ਆ ਪਰ ਮੇਰੇ ਲਈ ਖਤਰਨਾਕ ਹੋ ਸਕਦਾ ਪਰ ਜਿਹੜੇ ਲੋਕ ਉੱਥੇ ਜਾਂਦੇ ਵਿਚਾਰਿਆਂ ਲਈ ਉਹਨਾਂ ਲਈ ਰੋ ਇਦਾਂ ਖਤਰਾ ਹੈ ਸਾਡੀਆਂ ਛੜਕਾਂ ਸਾਰੀਆਂ ਦੇਖੋ ਇਦਾਂ ਹੀ ਉੱਡ ਗਈਆਂ ਇਦਾਂ ਸਭ ਛੜਕਾਂ ਬਦਵਾਦ ਹੋ ਗਈਆਂ ਸਾਡੇ ਨਾਲੇ ਹਲਕੇ ਦੀਆਂ ਕੀ ਕਹੀਏ ਦੇਸ਼ ਦੇ ਹਾਕਮਾਂ ਨੇ ਸਾਡੇ ਤੋਂ ਮੁੱਕ ਮੋੜ ਲਿਆ ਸਾਰ ਅਸੀਂ ਕਹਿੰਦੇ ਸੀਗੇ ਸਾਨੂੰ 2000 ਕਰੋੜ ਰੁਪਇਆ ਦੋ ਤੇ ਸੱਤ ਸੱਤ ਕੁਛ ਨਹੀਂ ਮਿਲਿਆ ਸੈਂਟਰ ਸਰਕਾਰ ਤੋਂ ਜੋ ਕੁਝ ਮਿਲ ਰਿਹਾ ਪੰਜਾਬ ਦੀ ਸਰਕਾਰ ਹੀ ਦੇ ਰਹੀ ਹੈ ਪੰਜਾਬ ਦੀ ਸਰਕਾਰ ਹੀ ਸਾਡੀ ਬਾੜੀ ਪਤਲੀ ਜਿੰਨੀ ਉਹਦੀ ਕਮਜ਼ੋਰੀ ਹੈ ਜਿੰਨਾ ਉਹ ਕਾਨੂੰਨੀ ਤੌਰ ਤੇ ਕਰ ਸਕਦੇ ਆ ਉਹ ਸਾਡੇ ਲਈ ਕਰਦੇ ਆ ਮਾਨ ਸਾਹਿਬ ਸਾਨੂੰ ਦੇਣਗੇ ਮੁਆਵਜ਼ਾ ਦੇਣਗੇ ਕਈ ਕੁਝ ਦੇਣਗੇ ਪਰ ਜੇ ਸਾਦ ਦੁਆਰਾ ਪਾਣੀ ਆ ਗਿਆ ਤੇ ਸਾਦ ਅਸੀਂ ਤਾਂ ਅਗੇ ਸਾਡੀ ਜ਼ਿੰਦਗੀ ਬਰਬਾਦ ਹੋ ਜਾਊਗੀ ਚੋਨਾ ਤਾਂ ਗਿਆ ਹੀ ਗਿਆ ਅਸੀਂ ਕਣਕ ਬੀਜਣ ਦੇ ਯੋਗ ਨਹੀਂ ਰਹਿਣਾ ਇਹ ਸਾਡਾ ਦੁਕਾਨਤ ਹੈ ਮੈਂ ਨਿਹੜਿੱਤ ਦੇ ਵਿੱਚ ਲੰਘਦਾ ਹੁੰਦਾ ਸੀਗਾ ਨਾਲੇ ਆਪਣੇ ਲੋਕਾਂ ਦਾ ਦੁਕਾਨਤ ਨਾਲੇ ਆਪਣੇ ਲੋਕਾਂ ਦਾ ਪੇਕ ਉਹ ਸੋਚਦਾ ਆ ਰਿਹਾ ਸੀਗਾ ਕਿ ਅੱਛਾ ਦੇ ਕਿੱਦਾਂ ਰੋਟੀ ਖਾਣਗੇ ਕਿੱਦਾਂ ਆਪਣੇ ਬੱਚਿਆਂ ਨੂੰ ਪੜਾਉਣਗੇ ਕਿੱਦਾਂ ਆਪਣੀਆਂ ਰੋਜ਼ਮਰ ਦੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਕਰਨਗੇ ਇੰਨੀ ਮਖਾਈ ਦੇ ਯੁੱਗ ਵਿੱਚ ਕਿੱਦਾਂ ਆਪਣੇ ਟਰੈਕਟਰਾਂ ਦੀਆਂ ਕਿਸ਼ਤਾਂ ਦੇਣਗੇ ਆਪਣੀਆਂ ਟਰਾਲੀਆਂ ਦੀਆਂ ਕਿਸ਼ਤਾਂ ਦੇਣਗੇ ਕਿੱਦਾਂ ਸਦਾ ਕੁਝ ਕੀਤਾ ਜਾਊ ਮੈਨੂੰ ਇਸ ਕੋਈ ਔੜ ਨਹੀਂ ਆ ਸਮਝ ਨਹੀਂ ਆ ਬਸ ਇੱਕੋ ਚੀਜ਼ ਔੜ ਰਹੀ ਆ ਕਿ ਮਤਲਬ ਬਾਬਾ ਬੁੱਢਾ ਸਾਹਿਬ ਕਿਰਪਾ ਕਰ ਸਾਡੇ ਪਰਮਾਤਮਾ ਦੀ ਕਿਰਪਾ ਕਰ ਸਕਦਾ ਗੁਰੂ ਨਾਨਕ ਸਾਹਿਬ ਦੀ ਕਿਰਪਾ ਕਰ ਸਕਦੇ ਆ ਸਾਡੇ ਤੇ ਹੱਥ ਰੱਖਣ ਅਸੀਂ ਮਤਲਬ ਜਿਹੜਾ ਉਹ ਇਸ ਦੌਰ ਦੇ ਵਿੱਚੋਂ ਨਿਕਲ ਜਾਈਏ ਦੁਬਾਰਾ ਸਾਡੇ ਤੇ ਦੌਰ ਨਾ ਆਵੇ ਦੁਬਾਰਾ ਸਾਡੇ ਤੇ ਸਮਾਂ ਨਾ ਆਵੇ ਇਹ ਇਹ ਮੈਂ ਮੈਂ ਸੋਚਦਾ ਜਾਂਦਾ ਸੀ ਕਿ ਮੈਂ ਕਿਹਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਵੀ ਕਿੰਦਾ ਦਾ ਵਕਤ ਆ ਹਨੇ ਇਧੀਆਂ ਆਦਤਾਂ ਨੇ ਕਵਾਦ ਨੇ ਟੁੱਟੀਆਂ ਛਟਕਾਂ ਨੇ ਤੇ ਅਸੀਂ ਉਹਨਾਂ ਦਾਵਾਂ ਦੇ ਫਿਰੇ ਆ ਜਿਹੜੇ ਦਾ ਮੇਰੇ ਲੋਕਾਂ ਦੀ ਆਮ ਨੇਪਦ ਮਿਲਦੀ ਔਖੇ ਉਹ ਤੇ ਇਹਨਾਂ ਦਾਵਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਬੈਠੇ ਆ ਸੋ ਕਿਦੋਂ ਕਿਦੋਂ ਇਹ ਕਿਦੋਂ ਇਹ ਏਰੀਆ ਡਵੈਲਪ ਹੋਊਗਾ ਕਿਦੋਂ ਇਹ ਨਾਲਾ ਚੰਡੀਗੜ੍ਹ ਦੇ ਪਦਪਦ ਹੋਊਗਾ ਕਿਦੋਂ ਇਹ ਨਾਲਾ ਬਸ ਲੁਧਿਆਣਾ ਦਿੱਲੀ ਦੇ ਪਦਪਦ ਹੋਊਗਾ ਮੇਰੀ ਚਿੰਤਾ ਬਿੰਦ ਵੜ ਵੜ ਕੇ ਖਾ ਜਾਂਦੀ ਹੈ ਕਿਉਂਕਿ ਸਾਡੇ ਬੱਚੇ ਪੜਾਈ ਤੋਂ ਟੈਨਸ਼ਨ ਨਾਲ ਕਦੀ ਲੜਾਈਆਂ ਲੱਗ ਜਾਂਦੀਆਂ ਕਦੀ ਹੜ ਆ ਜਾਂਦੇ ਆ ਪੜਾਈ ਉਹਨਾਂ ਦੀ ਖਤਮ ਹੋ ਰਹੀ ਆ ਫਸਲਾਂ ਖਤਮ ਹੋ ਰਹੀਆਂ ਹਰ ਪਾਸੇ ਨਿਰਾਸ਼ਤਾ ਦਾ ਹਾਲ ਮਿਆ ਪਰ ਫੇਰ ਵੀ ਮੇਰੀ ਸਿੱਖ ਕੌਮ ਮੇਰੇ ਪੰਜਾਬੀ ਭਰਾ ਜਿਹੜੇ ਅਜੇ ਚੜ੍ਹਦੀ ਕਲਾ ਚ ਨੇ ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਹੋਣਾ ਇਦਾਂ ਕਦੀ ਅਗਲੇ 4 ਦਿਨ ਸੁੱਖੀ ਸੰਧੀ ਸਾਡੇ ਲੰਗਾ ਦੀ ਮੇਰੇ ਇਲਾਕੇ ਨੂੰ ਸਾਡੇ ਪੰਜਾਬ ਨੂੰ ਜਿਹੜਾ ਤੰਦੁਸਤੀ ਦੇ ਪਾਣੀ ਤੋਂ ਬਚਾ ਕੇ ਰੱਖੀ ਪਾਣੀ ਨੇ ਬਹੁਤ ਨੁਕਸਾਨ ਕੀਤਾ ਅਰਦਾਸ ਹੀ ਕਰ ਸਕਦੇ ਹੋਂ ਅਸੀਂ ਕੁਝ ਨਹੀਂ ਕਰ ਸਕਦੇ ਸਰਕਾਰ ਦੇ ਤੌਰ ਤੇ ਅਸੀਂ ਨਾਲ ਆ ਹੱਥ ਦਾ ਮੈਂ ਕਿਹਾ ਅੱਧੀ ਰਾਤ ਮੈਨੂੰ ਕਾਲ ਆਈ ਛਮੀ ਕੇ ਪਾਣੀ ਜੀ ਚੜ ਗਿਆ ਮੈਂ ਉਸੇ ਲਈ ਆ ਗਿਆ ਸੋ ਮੈਂ ਤਾਂ ਹਮੇਸ਼ਾ ਹੀ ਹਾਜ਼ਰ ਹਾਂ ਪਹਿਲਾਂ ਵੀ ਹਾਜ਼ਰ ਸੀਗੇ ਹੁਣ ਵੀ ਹਾਜ਼ਰ ਹੀ ਰਹਾਂਗੇ ਸਰਕਾਰ ਵੀ ਹਾਜ਼ਰ ਹੋਊਗੀ ਪਰ ਜਿੰਨਾ ਚੇ ਪਰਮਾਤਮਾ ਹਾਜ਼ਰ ਨਾ ਹੋਇਆ ਜਿੰਨਾ ਚੇ ਤੱਕ ਪਰਮਾਤਮਾ ਨੇ ਸਾਡੇ ਤੇ ਕਿਰਪਾ ਨਾ ਕੀਤੀ ਉਹਨਾਂ ਤੱਕ ਦਵਾਦਾ ਉੱਠਣਾ ਸਾਡੇ ਲਈ ਔਖਾ ਹੋਊਗਾ ਸੂਪ ਪਦਮਾਤਮਾ ਦੇ ਅੱਗੇ ਅੱਜ ਵੀ ਅਰਦਾਸ ਹੀ ਕਰ ਸਕਦੇ ਹਾਂ ਕਿ ਮਹਾਰਾਜ ਸੱਚੇ ਬਾਦਸ਼ਾਹ ਕਿਰਪਾ ਕਰ ਮੇਰੇ ਲੋਕਾਂ ਦੇਤੇ ਦੁਬਾਰਾ ਸੱਚੇ ਬਾਦਸ਼ਾਹ ਬਹੁਤ ਕੰਨਾਂ ਨੂੰ ਹੱਥ ਲੱਗੇ ਆ ਦੁਬਾਰਾ ਇਦਾਂ ਨਾ ਕਰੀਂ ਇਹ ਹੀ ਕਹਿ ਸਕਦੇ ਹਾਂ